ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਗੱਲ ਕਰਾਂਗੇ ਹਾਈਬ੍ਰਿਡ ਧਾਨ ਦੀ। ਹਾਈਬ੍ਰਿਡ ਬੀਜ ਕਿੱਦਾਂ ਤਿਆਰ ਹੁੰਦੇ ਨੇ, ਇਸ 'ਤੇ ਆਪਾਂ ਚਰਚਾ ਕਰਾਂਗੇ। ਕਿਸਾਨ ਵੀਰੋ, ਜਿਹੜੀ ਕਿ ਇਹ ਮੈਂ ਵੀਡੀਓ ਬਣਾ ਰਿਹਾ, ਇਹ ਤਿੰਨ ਵੈਰਾਈਟੀਆਂ 'ਤੇ ਆਪਾਂ ਆਪਣੀ ਕੰਪਨੀ ਦੇ ਨਾਮ 'ਤੇ ਇਸ ਨੂੰ ਆਪਾਂ ਅੱਗੇ ਹਾਈਬ੍ਰਿਡ ਦੇ ਵਿੱਚ ਲਿਆਵਾਂਗੇ। ਹਾਲਾਂਕਿ ਇਸ ਵਾਰ ਆਪਾਂ ਕਈ ਕਿਸਾਨਾਂ ਨੂੰ ਇਸ ਦਾ ਬੀਜ ਟਰਾਇਲ ਦੇ ਵਿੱਚ ਦਿੱਤਾ ਹੈ ਤਿੰਨ ਵੈਰਾਈਟੀਆਂ ਦਾ, ਜੋ ਕਿ ਇਹ ਤਿੰਨੋਂ ਵੈਰਾਈਟੀਆਂ 125 ਤੋਂ 130 ਦਿਨ ਲੈਣ ਵਾਲੀਆਂ ਵੈਰਾਈਟੀਆਂ ਨੇ। ਔਰ ਇਸ ਨੂੰ ਆਪਾਂ ਇੱਕ ਨੰਬਰ ਵਧੀਆ ਮਿੱਠੇ ਪਾਣੀ ਦੇ ਵਿੱਚ, 2 ਨੰਬਰ ਪਾਣੀ, 1.5 ਨੰਬਰ ਪਾਣੀ, 2.5 ਨੰਬਰ ਪਾਣੀ ਔਰ 3 ਨੰਬਰ ਪਾਣੀ, ਜਿੱਥੇ ਕਿ ਝੋਨਾ ਹੋ ਜਾਂਦਾ, ਲੇਕਿਨ ਅਗਰ ਬਰਸਾਤੀ ਜਾਂ ਕੱਸੀ ਦਾ ਪਾਣੀ ਨਹੀਂ ਲੱਗਦਾ ਤਾਂ ਉੱਥੇ ਇਹ ਜਿਹੜਾ ਝੋਨਾ ਸੁੱਕ ਜਾਂਦਾ, ਸੜ ਜਾਂਦਾ, ਉੱਥੇ ਵੀ ਆਪਾਂ ਇਸ 'ਤੇ ਟਰਾਇਲ ਲਵਾਏ ਨੇ। ਇਸ ਨੂੰ ਆਪਾਂ ਕਿਸਾਨ ਵੀਰੋ ਪਹਿਲਾਂ ਇਗਨੋਰ ਕਰ ਗਏ ਸੀ, ਕਿਉਂਕਿ ਪਹਿਲੇ ਜਿਵੇਂ ਆਪਣੇ ਪੂਸਾ 44, ਪੀਲੀ ਪੂਸਾ, ਡੋਗਰ ਪੂਸਾ, ਇਹ ਵੈਰਾਈਟੀਆਂ ਕਾਫੀ ਜ਼ਿਆਦਾ ਪਾਪੂਲਰ ਸੀਗੀਆਂ। ਔਰ ਪੰਜਾਬ ਹਰਿਆਣਾ ਦੇ ਵਿੱਚ ਜਿੱਦਾਂ ਇਹ ਵੈਰਾਈਟੀਆਂ ਬੈਨ ਹੋ ਗਈਆਂ, ਤਾਂ ਉਸ ਤੋਂ ਬਾਅਦ ਆਪਾਂ ਵੀ ਦੂਸਰੀ ਕੰਪਨੀਆਂ ਦੀ ਤਰ੍ਹਾਂ ਹਾਈਬ੍ਰਿਡ ਵੱਲ ਜਾਣਾ ਚਾਹੁੰਦੇ ਸੀਗੇ। ਔਰ 3 ਸਾਲ ਪਹਿਲਾਂ ਇੱਕ ਐਸੇ ਵਿਗਿਆਨਿਕ ਨਾਲ, ਜੋ ਕਿ ਪ੍ਰਾਈਵੇਟ ਕੰਪਨੀ ਦਾ ਵਿਗਿਆਨਿਕ ਸੀ, ਉਸ ਨਾਲ ਆਪਣੀ ਵਾਰਤਾ ਹੋਈ ਸੀ। ਔਰ ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਅਗਰ ਕਾਫੀ ਨਾਮ ਕਮਾਉਣਾ ਚਾਹੁੰਦੇ ਹੋ ਤਾਂ ਹਾਈਬ੍ਰਿਡ ਲਾਇਸੈਂਸ ਲੈ ਕੇ ਤੁਸੀਂ ਹਾਈਬ੍ਰਿਡ ਬੀਜ ਤਿਆਰ ਕੀਤਾ ਕਰੋ। ਔਰ ਉਹਨਾਂ ਨੇ ਕੁਛ ਮਟੀਰੀਅਲ ਜੋ ਕਿ ਸਾਨੂੰ ਦੇਣਾ ਸੀ, ਅਸੀਂ ਉਸ ਨੂੰ ਸਾਫ਼ ਮਨ੍ਹਾ ਕਰਤਾ, ਕਿਉਂਕਿ ਸਾਡੀ ਸਮਝ ਤੋਂ ਪਰੇ ਸੀ। ਔਰ ਇਸ ਵਾਰ ਮੈਂ ਇੱਕ ਮੇਰੇ ਮਿੱਤਰ ਦੇ ਨਾਲ ਮਿਲ ਕੇ ਇਸ ਨੂੰ ਅਸੀਂ ਦੁਬਾਰਾ ਉਸ ਡਾਕਟਰ ਨਾਲ ਸੰਪਰਕ ਕਰਕੇ ਅਸੀਂ ਲਗਭਗ ਜਨਵਰੀ ਦੇ ਪਹਿਲੇ ਸਪਤਾਹ ਦੇ ਵਿੱਚ ਉਹ ਡਾਕਟਰ ਨਾਲ ਸੰਪਰਕ ਕਰਕੇ ਆਪਾਂ ਇਸ ਨੂੰ ਮਲਟੀਪਲਾਈ ਜਿਹੜਾ ਕਿ ਹੈਦਰਾਬਾਦ ਤੇਲੰਗਾਨਾ ਆਪਾਂ ਕੁਛ ਏਰੀਏ ਦੇ ਵਿੱਚ ਤਿੰਨੋਂ ਵੈਰਾਈਟੀਆਂ ਦਾ ਬੀਜ ਥੋੜ੍ਹਾ ਥੋੜ੍ਹਾ ਲੈ ਕੇ ਅਤੇ ਆਪਾਂ ਉਸਨੂੰ ਮਲਟੀਪਲਾਈ ਕਰਿਆ। ਤਾਂ ਕਿਸਾਨ ਵੀਰੋ, ਆਪਾਂ ਜਿਹੜੇ ਇਸ ਬੀਜ ਦੀ ਮੈਂ ਸਾਰੀ ਵੀ ਗੱਲਬਾਤ ਉਹ ਤੁਹਾਨੂੰ ਦੱਸਣਾ ਚਾਹੂੰਗਾ। ਤੁਸੀਂ ਵੀਡੀਓ ਨੂੰ ਸਕਿੱਪ ਨਾ ਕਰਨਾ ਔਰ ਵੀਡੀਓ ਨੂੰ ਪੂਰਾ ਧਿਆਨ ਨਾਲ ਦੇਖਣਾ ਕਿ ਇਹ ਹਾਈਬ੍ਰਿਡ ਬੀਜ ਕਿੱਦਾਂ ਤਿਆਰ ਹੁੰਦੇ ਨੇ। ਔਰ ਸਾਡੇ ਕਿਸਾਨ ਇਸ ਤੋਂ ਬਿਲਕੁਲ ਅਣਜਾਣ ਨੇ ਹਾਈਬ੍ਰਿਡ ਬੀਜਾਂ ਤੋਂ, ਤਾਂ ਉਹ ਵੀਡੀਓ ਅੱਜ ਮੈਂ ਪ੍ਰੋਪਰ ਤੁਹਾਡੇ ਲਈ ਲੈ ਕੇ ਆਇਆ। ਕਿਸਾਨ ਵੀਰੋ, ਇਹ ਸਾਡੀ ਜਿਹੜੀ ਕਿ ਅਸੀਂ ਇਹਨਾਂ 'ਤੇ ਹੁਣ ਅੱਗੇ ਇਹਨੂੰ ਮਲਟੀਪਲਾਈ ਕਰ ਰਹੇ ਹਾਂ। ਹਾਲਾਂਕਿ ਇਸ 'ਤੇ ਅਸੀਂ ਕੰਮ ਨਹੀਂ ਕੀਤਾ, ਲੇਕਿਨ ਸਾਨੂੰ ਜਿਹੜਾ ਇਸ ਦਾ ਮਟੀਰੀਅਲ ਉਹ ਮਿਲਿਆ ਸੀ। ਔਰ ਇਹ ਆਉਣ ਵਾਲੇ ਸਮੇਂ ਦੀਆਂ ਸਾਡੀ ਕੰਪਨੀ ਵੱਲੋਂ ਵੈਰਾਈਟੀਆਂ ਦਿੱਤੀਆਂ ਜਾਣਗੀਆਂ, ਕਿਉਂਕਿ ਇਸ ਵਾਰ ਆਪਾਂ ਜਿਹੜੇ ਟਰਾਇਲ ਦਿੱਤੇ ਨੇ, ਟਰਾਇਲਾਂ ਦੇ ਵਿੱਚ ਕਿਸਾਨਾਂ ਦੇ ਰੁਝਾਨ ਵਧੀਆ ਆਏ, ਤਾਂ ਇਸ ਦੇ ਜਿਹੜੇ ਕਿ ਬੀਜ ਅਗਲੀ ਵਾਰ ਆਪਾਂ ਸੇਲ ਕਰਾਂਗੇ। ਕਿਉਂਕਿ ਜਿਹੜੇ ਕਿਸਾਨ ਆਪਣੇ ਕੋਲ ਇਸ ਵਾਰ ਬੀਜ ਲੈ ਕੇ, ਉਹਨਾਂ ਦੇ ਦੇਖਣਾ ਕਿ ਝਾੜ ਕਿੰਨੇ ਆਏ ਨੇ, ਕਿਉਂਕਿ ਉਹ ਉਸ ਤੋਂ ਬੀਜ ਨਹੀਂ ਬਣ ਸਕਦਾ। ਕਿਉਂਕਿ ਇਹ ਆਪਾਂ ਕਿਸਾਨਾਂ ਨੂੰ ਕਹਿ ਕੇ ਦਿੱਤਾ ਕਿ ਇਸ ਤੋਂ ਬੀਜ ਨਹੀਂ ਬਣੇਗਾ, ਤੁਸੀਂ ਚਾਹੇ ਇਸ ਦਾ ਬੀਜ ਰੱਖ ਕੇ ਦੇਖ ਲੈਣਾ, ਲਗਾ ਕੇ ਦੇਖ ਲੈਣਾ, ਇਸ ਦੇ ਵਿੱਚ ਪੈਦਾਵਾਰ ਨਹੀਂ ਆਏਗੀ ਜਾਂ ਇਸ ਦਾ ਕਈ ਬੂਟੇ ਐਸੇ ਹੋਣਗੇ ਜਿਨ੍ਹਾਂ ਦੇ ਨਿਸਾਰਾ ਹੀ ਨਹੀਂ ਹੋਵੇਗਾ, ਬੱਲੀ ਨੂੰ ਦਾਣਾ ਨਹੀਂ ਭਰੇਗਾ। ਤਾਂ ਉਹ ਕਿਸਾਨ ਵੀਰੋ, ਮੈਂ ਤੁਹਾਨੂੰ ਦਿਖਾਣਾ, ਇਹ ਜੋ ਦੇਖ ਰਹੇ ਹੋ ਤੁਸੀਂ, ਇਹ ਸਾਡੀ ਨਰ ਦੀ ਪਨੀਰੀ ਹੈ, ਯਾਨੀ ਕਿ ਮੇਲ ਦੀ ਪਨੀਰੀ ਹੈ। ਇਹ ਤਿੰਨ ਕਿਆਰੀਆਂ ਜਿਹੜੀਆਂ ਆਪਾਂ ਲਗਾ ਰੱਖੀਆਂ ਨੇ, ਇਹ ਮੇਲ ਦੀ ਪਨੀਰੀ ਹੈ। ਔਰ ਇਹ ਇੱਕ ਕਿੱਲੇ ਦੇ ਹਿਸਾਬ ਨਾਲ ਜਿਹੜਾ ਕਿ ਇਹ ਬੀਜ ਪੈਂਦਾ, ਉਹ ਲਗਭਗ 1 ਕਿੱਲੋ ਲੱਗਦਾ ਮੇਲ ਇੱਕ ਕਿੱਲੇ ਦਾ, ਕਿਉਂਕਿ ਇਹਨਾਂ ਨੂੰ ਲਾਈਨਾਂ ਦੇ ਵਿੱਚ ਲਗਾਇਆ ਜਾਂਦਾ। ਲਾਈਨਾਂ ਦੇ ਵਿੱਚ ਕਿਸਾਨ ਵੀਰੋ ਇਸ ਤਰ੍ਹਾਂ ਲਗਾਇਆ ਜਾਂਦਾ ਕਿ ਛੇ ਲਾਈਨਾਂ ਫੀਮੇਲ ਦੀਆਂ ਲੱਗਣਗੀਆਂ, ਯਾਨੀ ਕਿ ਮਾਦਾ ਦੀਆਂ, ਔਰ ਇੱਕ ਦੋ ਲਾਈਨਾਂ ਜਿਹੜੀਆਂ ਕਿ ਉਹ ਨਰ ਦੀਆਂ ਲਗਾਈਆਂ ਜਾਂਦੀਆਂ ਨੇ। ਤਾਂ ਇਹ ਨਰ ਦੇਖੋ ਤੁਸੀਂ, ਇਸ ਦਾ ਜਿਹੜਾ ਇਹ ਆਪਾਂ ਬੀਜ ਪਾਇਆ ਨਰ ਦਾ, ਇਹ ਲਗਭਗ 2 ਕਿੱਲਿਆਂ ਦੇ, ਸੋਰੀ, 2 ਕਿੱਲੋ ਦੇ ਹਿਸਾਬ ਨਾਲ ਇੱਕ ਕਿਆਰੀ ਦਾ ਜਿਹੜਾ ਇਹ ਮਰਲੇ ਦਾ ਪਾ ਰੱਖਿਆ। ਔਰ ਇਹ ਆਪਣੇ ਕੋਲ 6 ਮਰਲੇ ਟੋਟਲ ਜਗ੍ਹਾ ਹੈਗੀ ਆ ਜਿਹੜੀ ਇਹ ਆਪਾਂ ਨਰ ਦੀ ਬਿਜਾਈ ਕਰ ਰੱਖੀ ਹੈ। ਤਾਂ ਉਸ ਤੋਂ ਬਾਅਦ ਅੱਗੇ ਆਪਾਂ ਆਉਂਦੇ ਹਾਂ ਜੀ ਮਾਦਾ ਵਾਲੀ ਸਾਈਡ। ਅੱਗੇ ਤੁਹਾਨੂੰ ਦਿਖਾਉਂਦੇ ਹਾਂ ਕਿਸਾਨ ਵੀਰੋ ਚੱਲ ਕੇ ਮਾਦਾ ਦੀਆਂ ਜਿਹੜੀਆਂ ਕਿ ਆਪਾਂ ਚਾਰ ਕਿਆਰੀਆਂ ਬੀਜ ਰੱਖੀਆਂ ਨੇ। ਔਰ ਮਾਦਾ ਦੀ ਜਿਹੜੀ ਇਹ ਦੇਖੋ ਜੀ, ਮਾਦਾ ਦਾ ਜਰਮੀਨੇਸ਼ਨ ਜਿਹੜਾ ਕਿ ਉਹ ਬਹੁਤ ਹੀ ਘੱਟ ਹੋਇਆ, ਬਹੁਤ ਹੀ ਘੱਟ ਆ, ਕਿਉਂਕਿ ਕੁਛ ਬਾਰਿਸ਼ ਦੇ ਵਿੱਚ ਇਸ ਦੀ ਜਿਹੜੀ ਬਿਜਾਈ ਹੋਈ ਸੀ ਔਰ ਪਨੀਰੀ ਜਿੱਥੇ ਆਪਾਂ ਬਿਜਾਈ ਕਰਵਾਈ ਉੱਥੇ ਥੋੜ੍ਹੀ ਲਾਲ ਮਿੱਟੀ ਹੈ। ਲਾਲ ਮਿੱਟੀ ਕਾਰਨ ਨਾ ਇਸ ਦਾ ਜਿਹੜਾ ਜਰਮੀਨੇਸ਼ਨ ਉਹ ਘੱਟ ਹੋਇਆ, ਕਿਉਂਕਿ ਬਾਰਿਸ਼ ਹੋ ਗਈ ਉਸ ਤੋਂ ਬਾਅਦ ਨਾ ਕੁਛ ਬੀਜ ਜਰਮੀਨੇਸ਼ਨ ਤਾਂ ਬਿਲਕੁਲ ਓਕੇ ਸੀ, ਲੇਕਿਨ ਨਾ ਬਾਰਿਸ਼ ਹੋਣ ਤੋਂ ਬਾਅਦ ਜਿਹੜਾ ਢੰਗੂਰ ਸੀ, ਢੰਗੂਰ ਹਿੱਲ ਗਿਆ ਔਰ ਕੁਛ ਢੰਗੂਰ ਧੁੱਪ ਪੈਣ ਤੋਂ ਬਾਅਦ ਸੁੱਕਿਆ ਸੀਗਾ, ਕੁਛ ਪਾਣੀ ਦੀ ਮਾਰ 'ਚ ਆ ਗਿਆ ਸੀ। ਪਾਣੀ ਤਾਂ ਲਗਭਗ ਆਪਾਂ ਕੱਢ ਕੱਢ ਹੀ ਦਿੱਤਾ ਸੀ। ਔਰ ਉਸ ਤੋਂ ਬਾਅਦ ਜਿਹੜਾ ਕਿ ਆਪਣੇ ਫਿਰ ਵੀ ਜਿਹੜਾ ਥੋੜ੍ਹਾ ਬਹੁਤ ਜਿਹੜਾ ਜਰਮੀਨੇਸ਼ਨ ਉਹ ਘੱਟ ਹੋਇਆ। ਤਾਂ ਕਿਸਾਨ ਵੀਰੋ, ਜਿਵੇਂ ਹੁਣ ਇੱਥੇ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਦਿਖਾਣਾ, ਇਹ ਦੇਖੋ ਕਿਸਾਨ ਵੀਰੋ, ਇਹ ਜੋ ਆਪਾਂ ਪਿਛਲੀ ਵਾਰ ਹੈਦਰਾਬਾਦ ਤੇਲੰਗਾਨਾ ਦੇ ਵਿੱਚ ਜਿਹੜਾ ਇਸ ਨੂੰ ਮਲਟੀਪਲਾਈ ਕਰਿਆ, ਉਹ ਇਸ ਵਿਧੀ ਨਾਲ ਕਰਦੇ ਨੇ। ਜਿਵੇਂ ਆਹ ਵਾਲੀ ਤੁਸੀਂ ਦੇਖ ਰਹੇ ਹੋ ਉੱਪਰ ਵਾਲੀ ਲਾਈਨ, ਜੋ ਉੱਪਰ ਤੁਹਾਨੂੰ ਦਿਖ ਰਿਹਾ, ਦੇਖਣ ਨੂੰ ਇਹ ਲੱਗ ਰਿਹਾ ਕਿ ਇਹ ਬਿਲਕੁਲ ਮਿਕਸ ਹੈ, ਵੀ ਇਹ ਜਿਹੜੀ ਲਾਈਨ ਆ, ਇਹ ਦੋ ਲਾਈਨਾਂ, ਹਾਂ ਇਹ ਵਾਲੀਆਂ, ਇਹ ਦੋ ਲਾਈਨਾਂ ਨੇ ਜਿਹੜੀਆਂ, ਇਹ ਹੈਗੀਆਂ ਨੇ ਨਰ ਦੀਆਂ। ਔਰ ਇਸ ਦੇ ਵਿੱਚ ਜਿਹੜੀ ਇਹ ਛੇ ਲਾਈਨਾਂ ਨੇ, ਛੇ ਲਾਈਨਾਂ ਇਹ ਵਾਲੀਆਂ ਜਿਹੜੀਆਂ ਆਪਣੇ ਖੇਤ ਦੇ ਵਿੱਚ ਲੱਗੀਆਂ ਹੋਈਆਂ, ਉੱਥੇ ਜੋ ਮਲਟੀਪਲਾਈ ਇਹ ਵਾਲੀ 1, 2, 3, 4, 5, 6, ਇਹ ਜਿਹੜੀਆਂ ਛੇ ਲਾਈਨਾਂ ਨੇ ਟੋਟਲ, ਇਹ ਛੇ ਲਾਈਨਾਂ ਮਾਦਾ ਦੀਆਂ ਨੇ, ਜਿਸ ਤੋਂ ਕਿ ਬੀਜ ਤਿਆਰ ਹੁੰਦਾ। ਕਿਤੇ ਆਪਾਂ ਚਾਰ ਵੀ ਲਾਈਆਂ ਨੇ ਔਰ ਚਾਰ ਜਿੱਥੇ ਲਾਈਆਂ ਨੇ ਉੱਥੇ ਪ੍ਰੋਪਰ ਜਿਹੜਾ ਕਿ ਦਾਣਾ ਜ਼ਿਆਦਾ ਭਰ ਜਾਂਦਾ। ਜਿੱਥੇ ਛੇ ਲਾਈਨਾਂ ਆਪਾਂ ਲਾਉਂਦੇ ਹਾਂ ਮਾਦਾ ਦੀਆਂ, ਉੱਥੇ ਜਿਹੜਾ ਕਿ ਦਾਣਾ ਵਿੱਚ ਕਈ ਦਾਣੇ ਖਾਲੀ ਰਹਿ ਜਾਂਦੇ ਨੇ। ਤਾਂ ਇਸ ਦੇ ਵਿੱਚ ਜਿਹੜੀ ਇਹ ਦੇਖੋ ਜੀ, ਜਿਹੜਾ ਪੂਰਾ ਇਹਦਾ ਜਿਹੜਾ ਹੁੰਦਾ ਜੀ ਦਾਣਾ ਸਿੱਟੇ ਦਾ, ਉਹ ਸਿੱਟੇ ਦਾ ਦਾਣਾ ਪ੍ਰੋਪਰ ਮਾਦਾ ਦਾ ਭਰਿੰਦਾ ਨਹੀਂ। ਉਹ ਕਿਉਂ ਨਹੀਂ ਭਰਿੰਦਾ? ਕਿਉਂਕਿ ਕਿਸਾਨ ਵੀਰੋ, ਜਦੋਂ ਬੂਰ ਪੈਂਦਾ ਨਾ, ਉਸ ਤੋਂ ਬਾਅਦ ਪਹਿਲੇ ਜਿਹੜੀ ਪੁਰਾਣੀ ਵਿਧੀ ਸੀ ਉਹ ਤਾਂ ਵੀ ਮੰਨ ਲਓ ਇੱਕ ਲੰਬੇ ਟੰਬੇ ਨਾਲ, ਜਿਵੇਂ ਲੱਕੜ ਲੈ ਲਈ ਜਾਂ ਕੋਈ ਵੀ, ਉਸ ਨਾਲ ਇਹਨਾਂ ਨੂੰ ਹਿਲਾ ਕੇ ਬੂਰ ਦੇ ਟਾਈਮ ਕਰੋਸਿੰਗ ਕਰਾਇਆ ਜਾਂਦਾ ਸੀਗਾ ਨਰ ਔਰ ਮਾਦਾ ਨੂੰ, ਜਿਸ ਤੋਂ ਹਾਈਬ੍ਰਿਡ ਬੀਜ ਜਿਹੜਾ ਤਿਆਰ ਹੁੰਦਾ ਸੀ। ਤਾਂ ਕਿਸਾਨ ਵੀਰੋ, ਇਸ ਦੀ ਜਿਹੜੀ ਨਾ ਪ੍ਰੋਡਕਸ਼ਨ ਹੈ, ਇੱਕ ਕਿੱਲੇ ਦੇ ਆਪਾਂ ਹਿਸਾਬ ਨਾਲ ਦੇਖੀ ਜਾਵੇ ਤਾਂ ਲਗਭਗ 6 ਕੁਇੰਟਲ ਤੋਂ 6.5 ਕੁਇੰਟਲ ਜਿਹੜੀ ਕਿ ਨਰ ਦੀ ਪੈਦਾਵਾਰ ਆ ਜਾਂਦੀ ਹੈ ਖੇਤ ਦੇ ਵਿੱਚ, ਔਰ ਜਿਹੜੀ ਮਾਦਾ ਦੀ ਪੈਦਾਵਾਰ ਹੈ ਉਹ ਛੇ ਲਾਈਨਾਂ ਹੁੰਦੀਆਂ ਨੇ, ਉਸ ਦੀ ਜਿਹੜੀ ਪੈਦਾਵਾਰ ਹੈ 12 ਤੋਂ ਲੈ ਕੇ 13.5 ਕੁਇੰਟਲ ਤੱਕ ਇੱਕ ਕਿੱਲੇ ਦੇ ਹਿਸਾਬ ਨਾਲ ਆ ਜਾਂਦੀ ਹੈ। ਤਾਂ ਇਸ ਦਾ ਬੀਜ ਆਪਾਂ ਨਾ ਕਿਸਾਨ ਵੀਰੋ, ਜਿੱਦਾਂ ਪਤਾ ਲੱਗਿਆ ਪੂਸਾ 44, ਪੀਲੀ ਪੂਸਾ ਇਸ ਵਾਰ ਬੈਨ ਹੋ ਗਏ ਪੰਜਾਬ ਦੇ ਵਿੱਚ, ਤਾਂ ਅਸੀਂ ਫਿਰ ਦੁਬਾਰਾ ਇਸ ਵਰਾਇਟੀ ਨੂੰ ਆਪਾਂ ਥੋੜ੍ਹਾ ਜ਼ਿਆਦਾ ਸੀਰੀਅਸ ਲੈ ਕੇ ਇਸ ਨੂੰ ਹਾਈਬ੍ਰਿਡ ਨੂੰ ਅੱਗੇ ਆਪਾਂ ਲੈ ਕੇ ਆ ਰਹੇ ਹਾਂ। ਹਾਲਾਂਕਿ ਇਸ ਨੂੰ ਵੱਡੇ ਰਕਬੇ ਦੇ ਵਿੱਚ ਆਪਾਂ ਜਿਵੇਂ ਕਿ ਵੱਡੀਆਂ ਵੱਡੀਆਂ ਕੰਪਨੀਆਂ ਕਾਫੀ ਮਹਿੰਗੇ ਰੇਟਾਂ 'ਚ ਵੇਚਦੀਆਂ ਨੇ, ਔਰ ਮੰਗ ਦੇਖੋ ਕਿਸਾਨ ਵੀਰੋ, ਮਹਿੰਗੇ ਰੇਟਾਂ ਦੇ ਵਿੱਚ ਵੇਚਣ ਦੀ ਉਸ ਟਾਈਮ ਆਉਂਦੀ ਹੈ ਜਦੋਂ ਬਲੈਕ ਹੋ ਜਾਂਦੀ, ਜਦੋਂ ਮਾਲ ਪੂਰਾ ਨਹੀਂ ਹੁੰਦਾ, ਜਦੋਂ ਮਾਲ ਦੀ ਮੰਗ ਰਹਿੰਦੀ ਹੈ। ਅਗਰ ਵਧੀਆ ਪੈਦਾਵਾਰ ਆਉਂਦੀ ਤਾਂ ਰੇਟ ਵੱਧਦੇ ਨੇ। ਤਾਂ ਜਿੱਦਾਂ ਕਿ ਆਪਾਂ ਇਸ ਦਾ ਬੀਜ 12 ਤੋਂ 13 ਕੁਇੰਟਲ ਇੱਕ ਕਿੱਲੇ ਦਾ ਬਰੀਡਰ ਬੀਜ ਬਣਨਾ, ਉਹ ਕਿਸਾਨ ਵੀਰੋ, ਅਸੀਂ ਜਿਹੜੇ ਕਿਸਾਨਾਂ ਨੇ ਸਾਡੇ ਦੇਖੇ ਨੇ ਜਾਂ ਮੇਰੇ ਕੋਲ ਵੀਡੀਓ ਪਹਿਲੇ ਫੋਨ ਦੇ ਵਿੱਚ ਦੇਖ ਕੇ ਗਏ ਨੇ, ਉਹਨਾਂ ਕਿਸਾਨਾਂ ਨੂੰ ਤਾਂ ਪਤਾ ਹੈ ਕਿ ਅਸੀਂ ਇਹ ਬੀਜ ਕਿੱਥੇ ਲਵਾਇਆ ਇਸ ਵਾਰ। ਔਰ ਕਿਉਂਕਿ ਇਸ ਦਾ ਬੀਜ ਹਰ ਕਿਤੇ ਲਵਾਇਆ ਨਹੀਂ ਜਾ ਸਕਦਾ, ਅਸੀਂ ਆਪਣੇ ਇੱਥੇ ਨਹੀਂ ਲਾ ਰਹੇ, ਆਪਣੇ ਖੇਤਾਂ ਦੇ ਵਿੱਚ ਨਹੀਂ ਖੁਦ ਲਾ ਰਹੇ, ਕਿਉਂਕਿ ਇਸ ਨੂੰ ਬਾਹਰ ਲਵਾ ਰਹੇ ਹਾਂ, ਕਿਉਂਕਿ ਇਸ ਦਾ ਜਿਹੜਾ ਨਰ ਔਰ ਮਾਦਾ ਅਗਰ ਅਲੱਗ-ਅਲੱਗ ਬੀਜ, ਇਸ ਦੀ ਜਿਹੜੀ ਚੋਰੀ ਵੀ ਹੋ ਸਕਦਾ, ਜੋ ਨਰ ਹੈ ਉਹ ਚੋਰੀ ਹੋ ਜੇ ਤਾਂ ਉਸ ਦੇ ਵਿੱਚ ਜਿਹੜਾ ਕਿ ਹੋਰ ਕੰਪਨੀਆਂ ਜਿੱਦਾਂ ਕਿ ਉਸ ਨੂੰ ਕਾਪੀ ਕਰਕੇ ਜਾਂ ਆਪ ਦੀ ਵਰਾਇਟੀ ਦਾ ਕੋਈ ਨਾਮ ਦੇ ਕੇ ਕੁਛ ਵੀ ਇਸ ਤਰ੍ਹਾਂ ਵੀ ਮੰਨ ਲਓ ਬੀਜ ਤਿਆਰ ਕਰ ਸਕਦੀਆਂ ਨੇ। ਤਾਂ ਮੈਨੂੰ ਇੱਥੇ ਆਪਦੇ ਏਰੀਏ ਦੇ ਵਿੱਚ ਜ਼ਿਆਦਾ ਡਰ ਹੈ ਇਸ ਚੀਜ਼ਾਂ ਦਾ, ਕਿਉਂਕਿ ਥੋੜ੍ਹਾ ਜਿਹਾ ਤੁਸੀਂ ਵੀ ਕਿਸਾਨ ਵੀਰੋ, ਮੈਂ ਤੁਹਾਨੂੰ ਦਫ਼ਤਰ ਦੇ ਵਿੱਚ ਆਏ ਤੁਹਾਨੂੰ ਸਾਰੀਆਂ ਗੱਲਾਂ ਦੱਸੀਆਂ ਨੇ। ਔਰ ਜਿਹੜੇ ਕਿਸਾਨ ਵੀਰ ਮੇਰੇ ਤੋਂ ਇਹਨਾਂ ਤਿੰਨਾਂ ਵਰਾਇਟੀਆਂ ਦਾ ਟਰੈਲਾਂ ਦੇ ਵਿੱਚ ਬੀਜ ਲੈ ਕੇ ਗਏ ਨੇ, ਮੈਂ ਉਹਨਾਂ ਅੱਗੇ ਰਿਕਵੈਸਟ ਕਰਦਾ ਕਿ ਤੁਸੀਂ ਕਿਸੇ ਵੀ ਕਿਸਾਨ ਨੂੰ ਗਲਤ ਨਹੀਂ ਦੱਸਣਾ, ਜੋ ਝਾੜ ਆਵੇਗਾ ਪ੍ਰੋਪਰ ਸਹੀ ਉਹੀ ਝਾੜ ਦੱਸਣਾ, ਕਿਉਂਕਿ ਇਹਦੇ ਵਿੱਚ ਜਿਹੜੀ ਇੱਕ ਵਰਾਇਟੀ ਉਹਦੇ ਵਿੱਚ ਖਾਸੀਅਤ ਕੀ ਹੈ ਕਿ ਉਹਦਾ ਮੋਇਸਚਰ ਬਹੁਤ ਛੇਤੀ ਟੁੱਟਦਾ ਹੈ, ਕਿ ਜਿਹਨੂੰ ਸੈਲਰ ਵਾਲਾ ਵੀ ਬਹੁਤ ਜਲਦੀ ਖਰੀਦਣ ਲਈ ਤਿਆਰ ਰਹਿੰਦਾ। ਅਤੇ ਇਸ ਦਾ ਜੋ ਪ੍ਰੋਪਰ ਸਹੀ ਤਿੰਨਾਂ ਵਰਾਇਟੀਆਂ ਦਾ ਝਾੜ ਆਉਂਦਾ, ਜਿਨ੍ਹਾਂ ਨੇ ਹਲਕੇ ਪਾਣੀ ਦੇ ਵਿੱਚ ਲਾਏ ਨੇ ਉਹਨਾਂ ਨੇ ਵੀ ਦੱਸਣੇ ਕਿ ਇਹਨਾਂ ਦੇ ਸਹੀ ਝਾੜ ਕਿੰਨੇ ਆਏ ਨੇ। ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਹਰੇਕ ਕਿਸਾਨਾਂ ਦੇ ਖੇਤਾਂ ਦੇ ਵਿੱਚ ਪਹੁੰਚੀਏ ਜਿਨ੍ਹਾਂ ਨੂੰ ਇਸ ਵਾਰ ਟਰੈਲ ਦਿੱਤੇ ਨੇ, ਔਰ ਜਿਹੜੇ ਹਾਈਬ੍ਰਿਡ ਜਿਨ੍ਹਾਂ ਨੇ ਅਗਰ ਦੇਖਣਾ ਚਾਹੁੰਦੇ ਹੋਣ ਖੇਤ ਦੇ ਵਿੱਚ ਜਿਸ ਟਾਈਮ ਇਸ ਦਾ ਨਿਸਾਰਾ, ਤਾਂ ਉਹ ਅਸੀਂ ਇਕੱਠੀ ਟੀਮ ਦੀ ਟੀਮ ਇੱਕ, ਜਿਵੇਂ ਮੰਨ ਲਓ ਆਪਾਂ ਲਗਭਗ 40-50 ਕਿਸਾਨ ਬੁਲਾ ਕੇ ਜਿਹੜੇ ਦੇਖਣ ਦੇ ਇੱਛੁਕ ਹੋਣ, ਉਸ ਦਾ ਖਰਚਾ ਜੋ ਵੀ ਹੋਏਗਾ ਆਪਾਂ ਕੋਈ ਬੱਸ ਬੁੱਕ ਕਰਵਾ ਕੇ ਅਤੇ ਉਹ ਤੁਹਾਨੂੰ ਦਿਖਾ ਕੇ ਲਿਆਵਾਂਗੇ ਕਿ ਅਸੀਂ ਕਿਸ ਤਰ੍ਹਾਂ ਇਸ ਦੀ ਬਿਜਾਈ ਕਰਵਾਈ ਹੈ। ਕਿਉਂਕਿ ਇੱਥੇ ਮੈਨੂੰ ਹੁਣ ਬਹੁਤ ਜ਼ਿਆਦਾ ਡਰ ਰਹਿੰਦਾ ਚੋਰੀ ਹੋਣ ਦਾ। ਪਹਿਲੇ ਸਿਸਟਮ ਅਲੱਗ ਸੀ, ਹੁਣ ਸਿਸਟਮ ਅਲੱਗ ਹੈ। ਅਤੇ ਕਿਸਾਨ ਵੀਰੋ, ਇੱਦਾਂ ਹੀ ਪਿਆਰ ਕਰਦੇ ਰਹੋ, ਇੱਦਾਂ ਹੀ ਸਾਥ ਦਿੰਦੇ ਰਹੋ, ਅਤੇ ਹਾਈਬ੍ਰਿਡ ਦੇ ਵਿੱਚ ਆਪਾਂ ਕਾਮਯਾਬ ਹੋ ਗਏ ਤਾਂ ਆਪਾਂ ਆਪਣੇ ਲਾਇਸੈਂਸ ਬਣਾ ਕੇ ਹਾਈਬ੍ਰਿਡ ਦੇ ਤਾਂ ਇਸ ਨੂੰ ਜਿਹੜਾ ਕਿ ਅੱਗੇ ਆਪਾਂ ਵਰਾਇਟੀਆਂ ਨੂੰ ਲੈ ਕੇ ਆਵਾਂਗੇ। ਇਹਦਾ ਜਿਹੜਾ ਮਟੀਰੀਅਲ ਹੈ ਨਰਮਾਦਾ ਦਾ, ਉਹ ਆਪਣੇ ਕੋਲ ਹੀ ਰਹਿਣਾ, ਕਿਉਂਕਿ ਉਹ ਮਟੀਰੀਅਲ ਆਪਾਂ ਲੀਕ ਨਹੀਂ ਹੋਣ ਦੇਣਾ। ਔਰ ਇਹ ਤਿੰਨੋਂ ਵਰਾਇਟੀਆਂ ਦੇ ਵਿੱਚੋਂ ਜੋ ਵਰਾਇਟੀ ਜ਼ਿਆਦਾ ਵਧੀਆ ਰਹੇਗੀ ਜਿੱਥੇ ਜਿੱਥੇ ਏਰੀਏ ਦੇ ਵਿੱਚ, ਕਿਉਂਕਿ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਆਪਾਂ ਇਸ ਦੀਆਂ ਜਿਹੜੀਆਂ ਕਈ ਜਗ੍ਹਾ 'ਤੇ ਮੈਂ ਪਹਿਲੇ ਵੀ ਦੱਸਿਆ 20 ਤੋਂ 25 ਟਰੈਲ ਆਪਾਂ ਲਵਾਏ ਨੇ, ਉਹਨਾਂ ਕਿਸਾਨਾਂ ਦੇ ਸਭ ਆਪਣੇ ਕੋਲ ਨੰਬਰ ਵੀ ਨੇ। ਔਰ ਜੋ ਵੀ ਇਸ ਦਾ ਸਹੀ ਪ੍ਰੋਪਰ ਰਿਜ਼ਲਟ ਮਿਲੇਗਾ ਕਿਸਾਨ ਵੀਰੋ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਉਹਨਾਂ ਕਿਸਾਨਾਂ ਨਾਲ ਵੀ ਹੋ ਸਕਦਾ ਕਿ ਆਪਾਂ ਉਹਨਾਂ ਕਿਸਾਨਾਂ ਦੇ ਖੇਤਾਂ ਦੇ ਵਿੱਚ ਜਾ ਕੇ ਵੀ ਵੀਡੀਓ ਬਣਾਈਏ। ਤਾਂ ਠੀਕ ਹੈ ਕਿਸਾਨ ਵੀਰੋ, ਜੇ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।